ਮੀਡੀਆ ਦੇ ਵਿੱਚ ਸਭ ਤੋਂ ਵੱਧ ਜਿਹੜਾ ਐਤਕੀ ਇੱਕ ਜਿਹੜੀ ਖਬਰ ਨੇ ਹੈਰਾਨੀ ਕੀਤੀ, ਉਹ ਰਵਨੀਤ ਸਿੰਘ ਬਿੱਟੂ ਵਾਲੀ ਸੀਗੀ ਕਿ ਜੇ ਰਵਨੀਤ ਸਿੰਘ ਬਿੱਟੂ ਪਾਰਟੀ ਬਦਲ ਸਕਦੇ ਆ ਤੇ ਹੁਣ ਬਈ ਕੋਈ ਵੀ ਲੀਡਰ ਕੁਝ ਵੀ ਕਰ ਸਕਦਾ। ਆਸ਼ੂ ਸਾਹਿਬ ਵੀ ਬਿਲਕੁਲ ਹੁਣ ਚੁੱਪ ਜਿਹੇ ਆ ਲੁਧਿਆਣੇ ਦੇ ਵਿੱਚ।
ਬਈ ਆਸ਼ੂ ਇਕੱਲਾ ਹੀ ਹੈ ਵੱਡਾ, ਅਸੀਂ ਨਹੀਂ। ਰਾਜੇ ਵੜਿੰਗ ਨੇ ਸੱਦਣਾ ਸੀ, ਰਾਣੇ ਵੜਿੰਗ ਨੇ ਜੇ ਰਾਣੇ ਨੂੰ ਨਹੀਂ ਸੱਦਿਆ ਤਾਂ ਆਸ਼ੂ ਨੂੰ ਵੀ ਨਹੀਂ ਸੱਦਿਆ। ਉਹ ਇਦਾਂ ਸੱਦਿਆ ਜਾਂਦਾ ਵੀ ਨਹੀਂ।
ਜਿਹੜਾ ਫੇਰ ਬਦਲ ਹੈਗਾ, ਇੱਕ ਪਾਰਟੀ ਚੋਂ ਦੂਜੀ ਪਾਰਟੀ ਜਾਣਾ, ਇਹ ਬੰਦ ਹੋਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕ ਇਲੈਕਸ਼ਨਾਂ ਦੇ ਨੇੜੇ ਛੜੱਪੇ ਮਾਰ-ਮਾਰ ਜਾਂਦੇ ਆ। ਐਤਕੀ ਤਾਂ ਸੁੱਖ ਨਾਲ ਰਿਕਾਰਡ ਹੀ ਟੁੱਟ ਗਿਆ ਜੋ ਕੁਝ ਐਤਕੀ ਹੋਇਆ। ਮੀਡੀਆ ਦੇ ਵਿੱਚ ਸਭ ਤੋਂ ਵੱਧ ਜਿਹੜਾ ਐਤਕੀ ਇੱਕ ਜਿਹੜੀ ਖਬਰ ਨੇ ਹੈਰਾਨੀ ਕੀਤੀ, ਉਹ ਰਵਨੀਤ ਸਿੰਘ ਬਿੱਟੂ ਵਾਲੀ ਸੀਗੀ ਕਿ ਜੇ ਰਵਨੀਤ ਸਿੰਘ ਬਿੱਟੂ ਪਾਰਟੀ ਬਦਲ ਸਕਦੇ ਆ ਤੇ ਹੁਣ ਬਈ ਕੋਈ ਵੀ ਲੀਡਰ ਕੁਝ ਵੀ ਕਰ ਸਕਦਾ। ਸਭ ਤੋਂ ਪਹਿਲਾਂ ਤੁਸੀਂ ਇਹ ਕਿਵੇਂ ਦੇਖਦੇ ਹੋ? ਨੰਬਰ ਦੋ ਤੇ ਬਾਅਦ 'ਚ ਜਿਹੜੀ ਐਲੀਗੇਸ਼ਨ ਕਾਂਗਰਸ ਵਾਲੇ ਪਾਸੋਂ ਲੱਗੇ ਵੀ ਅਸੀਂ ਕਿਤੇ ਨਾ ਕਿਤੇ ਐਤਕੀ ਟਿਕਟ ਉਹਨਾਂ ਨੂੰ ਨਹੀਂ ਸੀ ਦੇਣੀ, ਟਿਕਟ ਤਾਂ ਐਤਕੀ ਰਾਣਾ ਸਾਹਿਬ ਨੂੰ ਵੀ ਨਹੀਂ ਮਿਲੀਗੀ, ਤੇ ਜਾਂ ਫਿਰ ਆਸ਼ੂ ਸਾਹਿਬ ਵੀ ਬਿਲਕੁਲ ਹੁਣ ਚੁੱਪ ਜਿਹੇ ਆ ਲੁਧਿਆਣੇ ਦੇ ਵਿੱਚ, ਨਾ ਤਾਂ ਉਹ ਸਰਟੀਫਿਕੇਟ ਜਦੋਂ ਆਪਣੇ ਰਾਜਾ ਵੜਿੰਗ ਸਾਹਿਬ ਲੈਣ ਗਏ ਸੀ ਉਦੋਂ ਦਿਖੇ।
ਬਈ ਆਸ਼ੂ ਇਕੱਲਾ ਹੀ ਹੈ ਵੱਡਾ, ਅਸੀਂ ਨਹੀਂ। ਰਾਜੇ ਵੜਿੰਗ ਨੇ ਸੱਦਣਾ ਸੀ, ਰਾਣੇ ਵੜਿੰਗ ਨੇ ਜੇ ਰਾਣੇ ਨੂੰ ਨਹੀਂ ਸੱਦਿਆ ਤਾਂ ਆਸ਼ੂ ਨੂੰ ਵੀ ਨਹੀਂ ਸੱਦਿਆ। ਉਹ ਕਿੱਡੀ ਗੱਲ ਹੈ।
ਪਰ ਉਹ ਤਾਂ ਉੱਥੋਂ ਦੇ ਸੀ, ਲੁਧਿਆਣੇ ਦੀ।
ਮੈਂ ਕਿਹਾ ਯਾਰ ਪੰਜਾਬ ਕਿੱਡਾ ਕੁ ਹੈ, ਮੈਂ ਤਾਂ ਚੰਡੀਗੜ੍ਹ 'ਚ ਹੀ ਰਹਿਣਾ, ਉਹਨੂੰ ਤਾਂ ਲੁਧਿਆਣੇ ਤੋਂ ਆਉਣਾ ਪੈਣਾ ਸੀ ਆਸ਼ੂ ਨੂੰ।
ਤੁਹਾਨੂੰ ਕੋਈ ਮਲਾਲ ਨਹੀਂ?
ਮੈਨੂੰ ਨਹੀਂ, ਕੋਈ ਨਹੀਂ ਸੱਦਿਆ। ਉਹ ਇਦਾਂ ਸੱਦਿਆ ਜਾਂਦਾ ਵੀ ਨਹੀਂ। ਉਹ ਜਿਹੜੇ ਜਿਹੜੇ ਹੁਣ ਜਿੱਦਾਂ ਸ਼ਾਇਦ ਬਾਕੀ ਗੱਲ ਰਾਜਾ ਸਾਹਿਬ ਨੂੰ ਪੁੱਛ ਲਿਓ, ਜੇ ਉਹਨਾਂ ਦੇ ਮਨ 'ਚ ਕੋਈ ਆਸ਼ੂ ਲਈ ਹੈ ਤਾਂ ਉਹ ਦੱਸਣ, ਮੈਨੂੰ ਨਹੀਂ ਪਤਾ ਕੋਈ ਇੱਦਾਂ ਦੀ ਕੋਈ ਗੱਲ ਹੈ ਹੈ ਨਹੀਂ। ਹੁਣ ਗੱਲ ਫੇਰ ਬਦਲਦੀ ਆ ਤੇ ਯਾਰ ਖਾਲੀ ਆਪਾਂ ਪੋਲੀਟੀਸ਼ੀਅਨਸ ਦੀ ਕਿਉਂ ਗੱਲ ਕਰਦੇ ਹਾਂ? ਪੋਲੀਟੀਸ਼ੀਅਨ ਤਾਂ ਯਾਰ ਅੱਠ ਹਜ਼ਾਰ ਕੁਛ ਮੈਂਬਰ ਨੇ ਟੋਟਲ ਹਿੰਦੁਸਤਾਨ ਦੇ ਵਿੱਚ, ਚਾਹੇ M L A, M L C, M P ਹੋਣ, ਹਾਂਜੀ। ਲੇਕਿਨ ਪਾਰਟੀਆਂ ਤਾਂ ਤਿੰਨ ਚਾਰ ਹੀ ਆ। ਆਪਾਂ ਇਹਨਾਂ ਨੂੰ ਸਮਝਾ ਲਈਏ ਕਿ ਭਾਈ ਤੁਸੀਂ ਇੱਦਾਂ ਦਾ ਕੋਈ ਗੰਦਾ ਕੰਮ ਨਹੀਂ ਕਰਨਾ ਕਿ ਇੱਥੋਂ ਇੱਥੋਂ ਪੱਟ ਲਓ, ਉੱਥੋਂ ਪੱਟ ਲਓ, ਤੁਸੀਂ ਖੁਦ ਪੈਦਾ ਕਰੋ ਆਪਣੇ ਬੱਚੇ ਪੋਲੀਟੀਕਲ। ਤੇ ਇਹਨਾਂ ਨੂੰ ਸਮਝਾਉਣਾ ਮੇਰੇ ਖਿਆਲ ਨਾਲ ਮੈਂ ਤੁਹਾਨੂੰ ਆਉਂਦਾ, ਪੱਤਰਕਾਰਾਂ ਨੂੰ ਤੁਸੀਂ ਸਮਝਾਓ, ਅਸੀਂ ਤਾਂ ਤੁਹਾਡੇ ਤੇ ਆਸ ਰੱਖਦੇ ਹਾਂ।
ਨਹੀਂ, ਜਿਵੇਂ
ਤੇ ਰਹੀ ਗੱਲ ਬਿੱਟੂ ਦੀ, ਬਿੱਟੂ ਦੀ ਯਾਰ ਬਿੱਟੂ ਚਲੇ ਗਿਆ, ਮੈਨੂੰ ਦੁੱਖ ਹੋਇਆ ਚਲੇ ਗਿਆ।
ਜੀ ਬਿਲਕੁਲ,
ਵੀ ਬਿੱਟੂ ਵੀਰ, ਤੁਸੀਂ ਗੱਲ ਕੀਤੀ ਆ ਪੰਜਾਬ ਦਾ ਦਰਦ ਤੁਹਾਡੀਆਂ ਗੱਲਾਂ 'ਚ ਮੈਨੂੰ ਨਜ਼ਰ ਆਇਆ। ਹੁਣ ਉਹ ਕਿੰਨਾ ਕੁ ਗੰਭੀਰ ਹੈ ਤੇ ਸਮੇਂ ਦੱਸੂਗਾ, ਗੰਭੀਰਤਾ ਨਾਲ ਤੁਸੀਂ ਇਹਨੂੰ ਨਿਭਾਉਂਦੇ ਹੋ। ਮੈਂ ਇੱਕ ਗੱਲ ਕਰਦਾ, ਲੁਧਿਆਣੇ ਦੀ ਇੰਡਸਟਰੀ ਦੀ ਗੱਲ ਨਾ ਕਰੋ। You are union minister now, you will have to talk about the entire Punjab. ਤੁਸੀਂ ਜਾ ਕੇ ਬਾਰਡਰ ਦੇ ਹਲਕਿਆਂ ਜਾ ਕੇ ਗੇੜਾ ਜ਼ਰੂਰ ਮਾਰਿਓ ਯਾਰ, ਰੋਣਾ ਆਉਂਦਾ। ਡਰੋਨ ਐ ਉਤਰਦੇ ਜਿਵੇਂ ਇੰਟਰਨੈਸ਼ਨਲ ਏਅਰਪੋਰਟ ਦੇ ਉੱਤੇ ਨਾ ਹਵਾਈ ਜਹਾਜ਼ ਉਤਰਦੇ ਆ, ਡਰੋਨ ਉਤਰਦੇ ਆ, ਉਹਨਾਂ 'ਚ ਹੈਰੋਇਨ, ਵੈਪਨ ਔਰ ਨਾ ਜਾਣੇ ਕੀ ਕੀ ਜਿਹੜੇ ਤੇ ਨਾਲ ਡਿਸਟਰਕਸ਼ਨ ਸਾਡੇ ਲੋਕਾਂ ਦੀ ਤੇ ਸਾਡੇ ਮੁਲਕ ਦੀ ਹੋਣੀ ਹੈ। ਜ਼ਿਆਦਾ ਬੋਲੀਦਾ ਤੇ ਧਿਆਨ ਤੁਸੀਂ ਪੱਤਰਕਾਰ ਤਿੰਨ ਜਾਣੇ ਚਾਰ ਜਾਣੇ ਨੇ ਮੈਨੂੰ ਚਿੰਬੜਨ ਨੂੰ ਤਿਆਰ ਹੋ, ਹਾਂਜੀ। ਤੇ ਉਹ ਰੇਡਰ ਰੇਡ ਉਹ ਰੇਡਰ ਕਬੱਡੀ 'ਚ ਇਕੱਲਾ ਹੀ ਹੁੰਦਾ, ਸਾਰੇ ਜਾਣੇ ਪੈ ਜਾਂਦੇ ਉਹਨੂੰ।
ਤੁਹਾਡੀਆਂ ਗੱਲਾਂ ਚੋਂ ਗੱਲਾਂ ਹੀ ਕੱਢਦੇ ਆ।
ਤੁਸੀਂ ਤਾਂ ਵੈਸੇ ਵੀ ਕਹਿੰਦੇ ਹੋ ਕਿ ਕਿੰਨੇ ਵੀ ਆ ਜਾਓ, ਮੈਂ ਸਾਰਾ ਸੰਭਾਲ ਲੂੰ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।